ਅਰੋੜਾ ਪਰਿਵਾਰ ਦਾ ਨਹੀਂ, ਮੇਰਾ ਨਹੀਂ, ਆ ਸਾਰੇ ਜਿਹੜਾ ਵੀ ਰਾਈਟ ਮਾਈਂਡਡ ਪੰਜਾਬੀ ਹੈ, ਉਹਦੇ ਦਿਲ 'ਚ ਇਸ ਗੱਲ ਦੀ ਟੀਸ ਹੈ, ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਮਾੜਾ ਹੀ ਨਹੀਂ, ਬਹੁਤ ਮਾੜਾ ਹੋਇਆ। ਆ ਇਕੱਲੇ ਸਰਕਾਰ ਜਾਂ ਪੁਲਿਸ ਦੇ ਮੱਥੇ ਤੇ ਕਲੰਕ ਨਹੀਂ, ਮੈਂ ਸਮਝਦਾ ਪੰਜਾਬ ਦੇ ਪੰਜਾਬੀਅਤ ਦੇ ਮੱਥੇ ਤੇ ਕਲੰਕ ਹੈ, ਕਿਉਂਕਿ ਆ ਕੋਈ ਨਾਰਮਲ ਗੈਂਗਸਟਰ ਵਾਲੇ ਮਰਡਰ ਨਹੀਂ ਹੈ ਸਭ। ਬਹੁਤ ਹੀ ਸ਼ਰੀਫ, ਬਹੁਤ ਹੀ ਕੋਈ ਐਡਾ ਵੱਡਾ ਕੋਈ ਬਿਜ਼ਨਸਮੈਨ ਵੀ ਹੈ ਨਹੀਂ ਵੀ ਜਿਨ੍ਹਾਂ ਤੋਂ ਕਿਸੇ ਨੇ ਕੋਈ ਕਰੋੜਾਂ ਰੁਪਈਏ ਐਂਠਣੇ ਹੋਣ। ਇਹ ਨਾਰਮਲ, ਜਿਹਨੂੰ ਕਹਿੰਦੇ ਆਮ ਆਦਮੀ, ਇੱਕ ਸ਼ਰੀਫ ਆਦਮੀ, ਉਸ ਬੱਚੇ ਦਾ ਬੜੇ ਇੱਕ ਸੋਚੀ ਮਿੱਥੀ ਗੰਦੀ ਸੋਚ ਦੇ ਨਾਲ ਕਤਲ ਕੀਤਾ ਗਿਆ ਹੈ। ਆ ਇੱਕ ਜੋ ਕਤਲ ਹੋਇਆ ਨਾ ਸਾਹਿਬ, ਆ ਕਤਲ ਇੱਕ ਨਵੀਨ ਦਾ ਕਤਲ ਨਹੀਂ। ਆ ਜਿਹੜੀ ਚੋਟ ਹੈ ਜਾਂ ਨਿਸ਼ਾਨਾ ਹੈ, ਆ ਭਾਈਚਾਰਕ ਸਾਂਝ ਇਹਦਾ ਟਾਰਗੇਟ ਹੈ ਸਾਹਿਬ। ਵੀ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਨੀਂਹ ਹੈ ਪੰਜਾਬੀਅਤ ਦੀ, ਉਹਦੇ ਉੱਤੇ ਇੱਕ ਬੜਾ ਵੈਲ ਪਲੈਨਡ, ਬਹੁਤ ਹੀ ਘਟੀਆ ਤੇ ਗੰਦੀ ਸੋਚ ਦੇ ਨਾਲ ਇੱਕ ਹਮਲਾ ਕੀਤਾ ਗਿਆ ਹੈ। ਇਹਦੇ ਵਿੱਚ ਦੋਸ਼ੀ ਕੌਣ ਹੈ? ਕਿਉਂਕਿ ਜੇ ਜੇ ਹਾਲਾਤ ਬਣੇ ਆ, ਅੱਜ ਇੱਥੇ ਦੋ ਹੀ ਚੀਜ਼ਾਂ ਆਮ ਵਿਕ ਰਹੀਆਂ ਜੀ, ਇੱਕ ਤਾਂ ਨਸ਼ਾ, ਇੱਕ ਹੈ ਜਿਹੜੇ ਪਿਸਤੌਲ ਹੈ, ਇਹ ਜਿਹੜੇ ਹਥਿਆਰ ਹੈ। ਹਰੇਕ ਕੋ ਮੇਰੇ ਖਿਆਲ ਹਰੇਕ ਦੇ ਡੱਬ ਦੇ ਅੰਦਰ ਕੋਈ ਨਾ ਕੋਈ ਨਿਕਲੇ ਹੋਊਗਾ। ਕਿੱਥੋਂ ਲੈ ਕੇ ਆ, ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ ਪੁਲਿਸ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਸਾਹਿਬ, ਯਾਦ ਕਰੋ 6 ਤਰੀਕ ਨੂੰ, ਇਸੇ 6 ਨਵੰਬਰ ਨੂੰ ਤਰਨ ਤਾਰਨ ਦੇ ਸਟੇਜ ਤੇ ਖੜ ਕੇ ਕੇਜਰੀਵਾਲ ਸਾਹਿਬ ਦੇ ਬਿਆਨ ਸੀਗੇ, ਕਹਿੰਦੇ, "मैं इन गैंगस्टर्स को और इन बदमाशों को 7 दिन का अल्टीमेटम देता हूं, 7 दिन के अंदर पंजाब छोड़ जाएं।" ਉਹ ਤਾਂ 13 ਤਰੀਕ ਆ ਕੇ ਨਿਕਲ ਗਈ ਸਾਹਿਬ। ਅੱਜ ਮੈਂ ਸਮਝਦਾ ਪੰਜਾਬ ਦੇ ਲੋਕ ਤੇ ਅਸੀਂ ਅਲਟੀਮੇਟਮ ਦਿੰਨੇ ਆ ਕੇਜਰੀਵਾਲ ਸਾਹਿਬ ਨੂੰ, ਪੰਜਾਬ ਦਾ ਖਹਿੜਾ ਛੱਡੋ ਸਾਹਿਬ। ਅੱਜ ਦਾ ਦਿਨ ਵੀ ਭੈੜਾ ਹੈ, ਤੁਹਾਡੀ ਜਿਹੜੀ ਪਰਛਾਵਾਂ ਪਿਆ ਹੈ ਸਾਹਿਬ, ਆ ਦਿੱਲੀ ਦੇ ਆਮ ਪਾਰਟੀ ਦੀ ਜਿਹੜੀ ਲੀਡਰਸ਼ਿਪ ਦਾ ਪੰਜਾਬ ਦੇ ਗਵਰਨੈਂਸ ਦੇ ਉੱਤੇ ਪਰਛਾਵਾਂ ਹੈ ਤੇ ਉਹਨਾਂ ਦੇ ਪਿੱਠੂ ਜਿਹੜੇ ਇੱਥੇ ਬਣੇ ਬੈਠੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਗੋਡੇ ਟੇਕ ਰੱਖੇ ਉਹਨਾਂ ਦੇ ਅੱਗੇ। ਤਾਂ ਮੇਰੀ ਉਹਨਾਂ ਨੂੰ ਇੱਕ ਹੈ ਵੀ ਤੁਸੀਂ ਖਹਿੜਾ ਛੱਡੋ ਪੰਜਾਬ ਦਾ, ਇਹ ਗੈਂਗਸਟਰ ਗੂੰਗਸਟਰ ਸੇ ਸਾਰਾ ਕੁਝ ਨਿਬੇੜ ਦਿਆਂਗੇ, ਪੰਜਾਬੀਆਂ ਨੂੰ ਸਾਰਾ ਕੁਝ ਆਉਂਦਾ ਹੈ। ਤੁਸੀਂ ਜਿਹੜੇ ਆ ਕੇ ਇੱਥੇ ਪੰਜਾਬ ਦੇ ਜੜ੍ਹਾਂ 'ਚ ਬੈਠੇ ਹੋ, ਪੰਜਾਬ ਦੀ ਜੜ੍ਹਾਂ 'ਚ ਬੈਠੇ ਹੋ, ਜਾਂ ਇਹ ਓਨੇ ਹੀ ਭਾਗੀਦਾਰੀ ਹੈ ਇਸ ਘਟਨਾਵਾਂ ਦੇ ਅੰਦਰ। ਪੰਜਾਬ ਦੇ ਅੰਦਰ ਅਗਰ ਕੋਈ ਅੱਜ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰ ਰਿਹਾ, ਤੁਸੀਂ ਬੱਚੀ ਦਾ ਦੇਖਿਆ ਸਾਹਿਬ, ਤੁਸੀਂ ਉੱਥੇ ਸੀ ਜਿਹੜੇ ਕਹਿ ਰਹੇ ਸੀ। ਮੈਂ ਆ ਸੋਚ ਹੈ ਸਾਹਿਬ, ਆਹ ਨਵੀਨ ਦੀ ਸੋਚ ਹੈ, ਉਹਨਾਂ ਦੇ ਪਰਿਵਾਰ ਦੀ ਸੋਚ ਹੈ। ਉਹ ਬੱਚੀ ਨੇ ਇੱਕ ਵਾਰੀ ਨਹੀਂ ਕਿਹਾ ਆ ਜਿਹੜੀਆਂ ਗੱਲਾਂ ਹੋ ਜਾਂਦੀਆਂ, ਨੌਕਰੀ ਦਿਓ ਜੀ, ਪੈਸੇ ਦਿਓ, ਨਹੀਂ, ਕਹਿੰਦੇ ਅੱਜ ਤਾਂ ਸਾਡਾ ਪਰਿਵਾਰ ਦਾ ਨਵੀਨ ਗਿਆ, ਕੱਲ ਕਿਸੇ ਹੋਰ ਦਾ ਨਵੀਨ ਨਾ ਜਾਵੇ, ਆਹ ਇਨਸ਼ੋਰ ਕਰ ਦਿਓ।
ਜਾਖੜ ਸਾਹਿਬ, ਜਾਖੜ ਸਾਹਿਬ, ਆਰਐਸਐਸ ਨਾਲ ਸੰਬੰਧਿਤ ਸੀ ਤੇ ਬੀਜੇਪੀ ਦਾ ਕੀ ਸਟੈਂਡ ਰਹੂਗਾ ਇਸ ਪਰਿਵਾਰ ਨੂੰ ਲੈ ਕੇ?
ਕਿੱਡੀ ਵੱਡੀ ਸੋਚ ਹੈ। ਸਾਹਿਬ, ਮੈਂ ਕਹਿੰਦਾ ਬੀਜੇਪੀ ਜਾਂ ਬੀਜੇਪੀ ਦੇ ਪ੍ਰਧਾਨ ਦੇ ਤੌਰ ਤੇ ਸਾਹਿਬ, ਮੈਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸਾਹਿਬ। ਅੱਜ ਹਰੇਕ ਪੰਜਾਬੀ ਦਾ ਕਾਲਜਾ ਬਲੂੰਦਰਾ ਪਿਆ ਵੀ ਆ ਹੋ ਕੀ ਰਿਹਾ ਪੰਜਾਬ ਦੇ ਅੰਦਰ। ਤੁਸੀਂ ਟਾਰਗੇਟ ਕਰਕੇ, this is a targeted killing Sahib. It's not ਵੀ ਕਿਸੇ ਨੂੰ ਤੁਰੇ ਜਾਂਦੇ ਨੂੰ ਠੋਕਤਾ ਜੀ, ਤੁਰੇ ਜਾਂਦੇ ਦਹਿਸ਼ਤ ਫੈਲਾਣੀ ਹੈ। ਇੱਕ ਬੜੇ ਸੋਚ ਦੇ ਨਾਲ ਮੈਂ ਕਹਿ ਰਿਹਾ ਵੀ ਸਾਡੀ ਸੋਚ ਹੈ ਵੀ ਆ ਜਿਹੜੀ ਹੈ ਸਰਕਾਰ, why can't they say it ਵੀ ਆ ਕੀ ਹੈ? ਅੱਜ ਤਾਈਂ 4 ਦਿਨਾਂ ਤੋਂ ਇਹ ਹੀ ਨਹੀਂ ਪਤਾ ਲੱਗਿਆ ਵੀ ਕਿਉਂ ਕਤਲ ਹੋਇਆ, ਕਿਹੜਾ ਇਹਦੇ ਪਿੱਛੇ ਹੈ ਜੀ। ਐਡੀ ਵੱਡੀ ਮਿਸਟਰੀ ਹੈ, ਸਾਰੇ ਬੱਚੇ ਬੱਚੇ ਨੂੰ ਪਤਾ ਵੀ ਕਿਉਂ ਹੋਇਆ, ਕੀ ਨਵੀਨ ਸੀਗਾ, ਕੀ ਇਹਦੇ ਉੱਤੇ ਕੀ ਹਮਲਾ ਹੋਇਆ।
ਪਰਿਵਾਰ ਦੇ ਪਿੱਛੇ
ਪਰਿਵਾਰ ਵੱਲੋਂ ਨੌਕਰੀ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਹੈ। ਅਗਰ
ਦੇਖੋ, ਪੁਲਿਸ ਨੂੰ ਅਲਟੀਮੇਟਮ ਸਾਹਿਬ, ਮੈਂ ਕੇਜਰੀਵਾਲ ਨੂੰ ਭੇਜ ਕੇ ਪੁਲਿਸ ਦੇ ਤਾਂ ਹੱਥ ਸਾਰਿਆਂ ਨੂੰ, ਜਦੋਂ ਚੀਫ ਮਿਨਿਸਟਰ ਗੋਡੇ ਟੇਕੀ ਬੈਠਾ, what is police ਸਾਹਿਬ?
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ ਸਰ?
ਦੇਖੋ, ਹਾਂਜੀ।
ਪਰਿਵਾਰ ਦੇ ਪਿੱਛੇ ਕੋਈ ਨਹੀਂ ਰਹਿ ਗਿਆ ਹੁਣ? ਪਰਿਵਾਰ ਕਿਵੇਂ ਚੱਲੇਗਾ?
ਸਾਰੇ ਪਰਿਵਾਰ ਸਾਰੇ ਬੈਠੇ ਜੀ, ਸਾਰੇ ਸਾਡਾ ਪਰਿਵਾਰ ਹੈ, ਸਾਡਾ ਪਰਿਵਾਰ।
ਛੋਟੇ ਬੱਚੇ ਹੈ, ਕੋਈ ਜੌਬ ਨਹੀਂ।
ਸਾਰਾ ਕੁਝ ਹੀ ਹੋਊਗਾ ਸਾਹਿਬ। ਇਸ ਗੱਲ ਨੂੰ ਉਹਨਾਂ ਦੀ ਸੋਚ ਦੇ ਉੱਤੇ ਇਹਨੂੰ ਛੋਟਾ ਨਾ ਕਰੋ ਸਾਹਿਬ। ਮੈਂ ਕਹਿ ਕੇ ਹਟਿਆ, ਉਹ ਤਾਂ ਸਾਰਾ ਕੁਝ ਦੇਣਾ ਪਊਗਾ ਸਰਕਾਰ ਨੂੰ, ਉਹ ਤਾਂ ਸਾਰਾ ਕੁਝ ਦੇਊਗੀ। ਨਹੀਂ ਤਾਂ ਮੈਂ ਕਹਿ ਰਿਹਾ ਸਾਨੂੰ ਉਂਗਲੀ ਟੇਢੀ ਵੀ ਕਰਨੀ ਆਉਂਦੀ, ਉਹ ਤਾਂ ਸਾਰਾ ਕੁਝ ਹੋ ਜਾਊਗਾ।
ਜੇ ਪੰਜਾਬ ਸਰਕਾਰ ਨੌਕਰੀ ਬਾਰੇ ਨਹੀਂ ਕੋਈ ਸੋਚਦੀ ਤਾਂ ਕੀ ਕੇਂਦਰ ਸਰਕਾਰ ਨੌਕਰੀ ਦੇਵੇਗੀ?
ਸਾਹਿਬ, ਕਿ ਪੰਜਾਬ ਸਰਕਾਰ ਕਿਉਂ ਨਾ ਦੇਊਗੀ ਸਾਹਿਬ? ਸਰਕਾਰ ਦੇ ਫੰਗ ਲੱਗੇ।
ਅਗਰ ਨਹੀਂ ਦਿੰਦੀ ਫਿਰ ਸਰ?
ਦੇਊਗੀ ਸਾਹਿਬ, ਅਸੀਂ।